ਹਾਂਜੀ, ਅੱਜ ਦੀ ਵੀਡੀਓ ਆ ਖਾਸ ਉਹਨਾਂ ਲਈ ਘੁੰਮਣ ਫਿਰਨ ਦੇ ਸ਼ੌਕੀਨ ਨੇ ਤੇ organic ਖਾਣਾ ਚਾਹੁੰਦੇ ਨੇ ਤੇ organic ਜੀਵਨ ਜੀਣਾ ਚਾਹੁੰਦੇ ਨੇ, ਉਹਨਾਂ ਲਈ ਆਪਾਂ ਇਹ ਖਾਸ ਵੀਡੀਓ ਲੈ ਕੇ ਆਏ ਹਾਂ। ਤੇ ਇਹ ਫਾਰਮ ਹੈ ਇੱਕ, ਤੇ ਨੈਚੁਰਲ ਬਣਿਆ ਹੋਇਆ ਸਾਰੀ ਤਰ੍ਹਾਂ, ਸਾਰਾ ਇੱਕ ਤਰ੍ਹਾਂ ਦਾ। ਤੇ ਇਹਦੇ 'ਚ ਕੋਈ ਉਹ ਨਹੀਂ ਹੈਗਾ, ਮਤਲਬ ਜਿਵੇਂ ਪੱਧਰ ਜ਼ਮੀਨ ਨਹੀਂ ਕੀਤੀ, ਜਿਸ ਬੰਦੇ ਨੇ ਆਪਣੇ ਇਹ ਬਣਾਇਆ ਹੈਗਾ, ਇਹ ਪੱਧਰ ਜ਼ਮੀਨ 'ਤੇ ਨਹੀਂ, ਜਿਵੇਂ ਜ਼ਮੀਨ ਸੀ ਉੱਦਾਂ ਹੀ ਇਹ ਨੈਚੁਰਲ ਰੱਖਿਆ ਹੋਇਆ। ਤੇ ਇੱਥੇ ਸਾਰਾ ਕੁਝ ਨੈਚੁਰਲ ਹੈ ਤੇ organic ਹੈ। ਤੇ ਤਕਰੀਬਨ ਸਾਰੇ ਫਰੂਟ, ਫਲ ਫਰੂਟ ਤੇ ਸਬਜ਼ੀਆਂ ਇੱਥੇ ਹੀ ਉਗਾਈਆਂ ਜਾਂਦੀ। ਮੈਡੀਸਨ ਵੀ ਬਣਦੀ ਹੈ, ਜੋ ਆਯੁਰਵੈਦਿਕ ਮੈਡੀਸਨ ਕਹਿੰਦੇ ਆਪਾਂ ਜਿਹਨੂੰ, ਉਹ ਇੱਥੇ ਤਿਆਰ ਕੀਤੀ ਜਾਂਦੀ ਹੈ। ਤੇ ਫੈਮਿਲੀ ਵਾਸਤੇ ਹੱਟਾਂ ਵੀ ਹੈਗੀਆਂ, ਜੇ ਆਪਾਂ ਬੁੱਕ ਕਰਨਾ ਚਾਹੁੰਦੇ ਹਾਂ, ਉਹ ਕਿਵੇਂ ਬੁੱਕ ਹੋਏਗੀ ਤੇ ਕਿੱਥੇ ਫਾਰਮ ਬਣਿਆ ਹੋਇਆ, ਇਹ ਸਾਰਾ ਕੁਝ ਤੁਹਾਨੂੰ ਆਪਾਂ ਸ਼ੇਅਰ ਕਰਾਂਗੇ। ਤੇ ਮੱਛੀ ਪਾਲਣ, ਮੁਰਗੀ ਪਾਲਣ, ਬੱਕਰੀਆਂ ਦਾ ਫਾਰਮ ਸਾਰਾ ਹੀ ਇੱਥੇ ਹੀ ਹੈ, ਨੈਚੁਰਲ ਤਰੀਕੇ ਨਾਲ ਚੱਲਦਾ ਸਾਰਾ। ਤੇ ਜੋ ਜ਼ਮੀਨ ਹੈ, ਪਹਾੜੀ ਏਰੀਏ ਦੀ ਜ਼ਮੀਨ ਹੈ ਸਾਰੀ, ਉੱਦਾਂ ਹੀ ਪਹਾੜੀ ਏਰੀਏ 'ਤੇ ਹੀ ਸਾਰਾ ਕੁਝ ਇਹ ਉਗਾਇਆ ਹੋਇਆ, ਬਣਾਇਆ ਹੋਇਆ। ਪੱਧਰ ਨਹੀਂ ਕੀਤੀ ਜ਼ਮੀਨ, ਐਵੇਂ ਹੀ ਮਤਲਬ ਪਹਾੜੀ ਉਹਦੇ 'ਤੇ ਹੀ ਬਣਾਇਆ ਹੋਇਆ ਸਾਰਾ ਕੁਝ, ਉਗਾਇਆ ਹੋਇਆ, ਸਾਰੇ ਫਲ ਬੂਟੇ ਪਹਾੜੀ ਜ਼ਮੀਨ 'ਤੇ ਹੀ ਲਾਏ ਹੋਏ। ਵੀਡੀਓ ਇਹਦੀ ਲੋਕੇਸ਼ਨ, ਕਿਵੇਂ ਅਸੀਂ ਇੱਥੇ ਆ ਸਕਦੇ ਹਾਂ, ਕਿਵੇਂ ਬੁੱਕ ਕਰ ਸਕਦੇ ਹਾਂ ਫੈਮਿਲੀ, ਆਪਾਂ ਫੈਮਿਲੀ ਨਾਲ ਇਹਨੂੰ ਬੁੱਕ ਕਰ ਸਕਦੇ ਹਾਂ। ਇੱਥੇ ਦੋ ਹੱਟਾਂ ਬਣੀਆਂ ਹੋਈਆਂ ਨੇ ਤੇ ਦੋ ਬੈੱਡਰੂਮ ਨੇ, ਉਹ ਆਪਾਂ ਬੁੱਕ ਕਰ ਸਕਦੇ ਹਾਂ ਫੋਨ 'ਤੇ, ਤੇ ਕੰਟੈਕਟ ਵਗੈਰਾ ਆਪਾਂ ਇਹਦਾ ਦੇ ਦਾਂਗੇ। ਜੇ ਕੋਈ ਵੀਰ ਭਰਾ ਆਉਣਾ ਚਾਹਵੇ ਆਪਣੀ ਫੈਮਿਲੀ ਨਾਲ ਘੁੰਮਣ ਵਾਸਤੇ ਤਾਂ ਆ ਸਕਦੇ ਆ।
ਸਤਿ ਸ੍ਰੀ ਅਕਾਲ ਜੀ। ਪੇਜ ਨੂੰ ਫੋਲੋ ਕਰੋ ਤੇ ਲਾਈਕ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਵੀਡੀਓ। YouTube 'ਤੇ ਵੀ ਆਪਣਾ ਚੈਨਲ ਬਣਾਇਆ ਹੋਇਆ, ਉਹਨੂੰ ਵੀ subscribe ਕਰੋ। ਤੇ ਇਹ ਰਾਹ ਆਪਾਂ ਜਦੋਂ ਇਸ ਫਾਰਮ 'ਤੇ ਜਾਣਾ ਹੋਵੇ, ਆਪਾਂ ਕੁਰਾਲੀ ਤੋਂ ਟੋਲ ਕ੍ਰੋਸ ਕਰਕੇ ਰੋਪੜ ਵੱਲ ਨੂੰ ਜਾਂਦੇ, ਜਦੋਂ ਟੋਲ ਕ੍ਰੋਸ ਕਰਕੇ ਰਾਈਟ ਹੈਂਡ ਮੋੜਨਾ ਆਪਾਂ, ਤੇ ਪੁਰਖਾਲੀ ਪਿੰਡ ਆਉਂਦਾ, ਵੱਡਾ ਪਿੰਡ ਹੈ ਪੁਰਖਾਲੀ, ਉੱਧਰੋਂ ਆ ਸਕਦੇ ਹਾਂ। ਉੱਧਰੋਂ ਇਹ 7-8 ਕਿਲੋਮੀਟਰ ਪੈ ਜਾਂਦਾ। ਅੱਗੇ ਬਰਦਾਰ ਪਿੰਡ ਆਉਂਦਾ, ਲਾਸਟ ਇਹ ਪਿੰਡ ਬਰਦਾਰ ਹੀ ਪੈਂਦਾ ਇੱਥੇ। ਤੇ ਜੇ ਆਪਾਂ ਨਿਊ ਚੰਡੀਗੜ੍ਹੋਂ ਆਉਣਾ ਹੋਵੇ, ਉੱਧਰੋਂ ਵੀ ਆ ਸਕਦੇ ਹਾਂ। ਉੱਧਰੋਂ ਆਪਾਂ ਨੂੰ ਜਿਵੇਂ ਮਾਣਕਪੁਰ ਪਿੰਡ ਪੈਂਦਾ, ਸੰਗਤਪੁਰਾ, ਉੱਧਰੋਂ ਆ ਸਕਦੇ ਹਾਂ। ਤੇ ਰਾਹ ਵੀ ਬਹੁਤ ਵਧੀਆ ਇਹਦਾ, ਫਾਰਮ ਵੱਲ ਨੂੰ ਜਾਂਦਾ ਜੋ, ਉਹਦੇ 'ਤੇ ਮਨ ਲੱਗਦਾ ਜਾਂਦੇ ਟਾਈਮ, ਵਧੀਆ ਵਿਊ ਆਉਂਦੇ ਨੇ ਰਾਹ 'ਚ। ਥੋੜ੍ਹਾ ਕੁਝ ਰਸਤਾ ਵਿਚਾਲੇ ਕੱਚਾ ਵੀ ਹੈਗਾ ਰਸਤਾ ਬਣਿਆ ਹੋਇਆ, ਮਿੱਟੀ ਵਾਲਾ ਰਸਤਾ, ਪਰ ਓਵਰਆਲ ਫਿਰ ਵੀ ਵਧੀਆ ਰਾਹ ਬਣੇ ਹੋਏ ਨੇ।
ਖੈਰਾ ਫਾਰਮ ਦੇ ਨਾਂ ਤੋਂ ਇਹ ਫਾਰਮ ਦਾ ਨਾਮ ਹੈ ਜੀ। ਅਤੇ ਆਪਾਂ ਗੂਗਲ 'ਤੇ ਵੀ ਸਰਚ ਮਾਰ ਸਕਦੇ ਹਾਂ, ਖੈਰਾ ਫਾਰਮ ਬਰਦਾਰ ਲਿਖ ਕੇ ਸਰਚ ਕਰ ਸਕਦੇ ਹਾਂ, ਉਹ ਗੂਗਲ ਦਾ ਮੈਪ ਨਿਕਲ ਜੂਗਾ, ਉਹਦੇ ਥਰੂ ਵੀ ਤੁਸੀਂ ਆ ਸਕਦੇ ਹੋ। ਅਤੇ ਇੱਥੋਂ ਅੱਗੇ ਦਾ ਰਸਤਾ ਜਿਹੜਾ ਉਹ 1.5-2 ਕਿਲੋਮੀਟਰ ਦਾ ਕੱਚਾ ਹੀ ਹੈਗਾ। ਇਸ ਤੋਂ ਬਾਅਦ ਇਹ ਲਾਸਟ ਰੋਡ ਰਹਿ ਜਾਂਦਾ ਇੱਥੇ। ਅਤੇ ਜਿਹੜੀ ਇਹ ਥਾਂ ਹੈਗੀ ਇਹ ਪੰਜਾਬ ਦੀ ਸਾਰੀ ਹੈ, ਐ ਨਹੀਂ ਹੈਗਾ ਵੀ ਹਿਮਾਚਲ ਜਾ ਰਹੇ ਹਾਂ ਆਪਾਂ, ਹਿਮਾਚਲ ਦੇ ਪਹਾੜ ਨਹੀਂ ਹੈਗੇ, ਇਹ ਪੰਜਾਬ 'ਚ ਹੀ ਹੈ। ਪਰ ਇਹ ਰਾਹ ਅੱਗਿਓਂ ਨਿਕਲ ਜਾਂਦਾ ਹਿਮਾਚਲ ਵੱਲ, ਬੱਦੀ ਵੱਲ ਜਾਂਦਾ ਇਹ ਰਾਹ ਹੈਗਾ ਸਾਰਾ, ਅੱਗੇ ਕੱਚਾ ਹੀ ਰਸਤਾ ਹੈ, ਕੱਚਾ ਰਾਹ ਹੈ ਅੱਗੇ। ਪਰ ਇਹ ਇੱਥੋਂ ਤੱਕ ਵੀ ਵਿਊ ਇਹਦਾ ਬਹੁਤ ਜ਼ਬਰਦਸਤ ਹੈ, ਵਧੀਆ ਲੱਗਦਾ ਵਾ। ਆਪਾਂ ਥੋੜ੍ਹੀ ਦੂਰ ਹੀ ਰਹਿ ਗਏ ਹੁਣ, ਫਾਰਮ ਤੋਂ ਪਹੁੰਚਣ ਵਾਲੇ ਹੀ ਹਾਂ। ਅਤੇ ਇੱਥੇ ਆਪਾਂ ਕੋਈ ਇਹ ਨਹੀਂ ਹੈਗਾ ਕਿ ਵੱਡੀ ਗੱਡੀ ਲੈ ਕੇ ਆਉਣੀ, ਕੋਈ ਵੀ ਗੱਡੀ 'ਚ ਆ ਸਕਦੇ ਹਾਂ, ਬਾਈਕ 'ਤੇ ਆ ਸਕਦੇ ਹਾਂ, ਮੋਟਰਸਾਈਕਲ ਵਗੈਰਾ 'ਤੇ, ਜਿਵੇਂ ਤੁਸੀਂ ਆਉਣਾ ਚਾਹੋ ਉਵੇਂ ਆਪਾਂ ਆ ਸਕਦੇ ਹਾਂ ਇੱਥੇ। ਕੋਈ ਖੈਰਾ ਸਾਹਿਬ ਅੱਜ ਤਾਂ ਸਾਨੂੰ ਇੱਥੇ ਨਹੀਂ ਮਿਲੇ। ਅਸੀਂ ਉਹਨਾਂ ਦੇ ਨਾਲ ਗੱਲ ਕਰਨੀ ਸੀ, ਜੋ ਪ੍ਰੋਡਕਟ ਉਹ ਬਣਾਉਂਦੇ ਨੇ, ਮੈਡੀਸਨ ਬਣਾਉਂਦੇ ਜਾਂ ਆਯੁਰਵੈਦਿਕ ਸਾਰੀਆਂ ਹੁੰਦੀਆਂ ਨੇ, ਉਹਦੇ ਬਾਰੇ ਗੱਲਬਾਤ ਕਰਨੀ ਸੀ, ਕਿਵੇਂ ਪ੍ਰੋਸੈਸ ਹੁੰਦਾ ਉਹ ਗੱਲ ਕਰਨੀ ਸੀ। ਪਰ ਅਸੀਂ ਰਾਹ ਆਉਂਦੇ ਹੀ ਫੋਨ ਕੀਤਾ ਸੀ ਉਹਨਾਂ ਨੂੰ, ਪਹਿਲਾਂ ਫੋਨ ਨਹੀਂ ਕੀਤਾ। ਅਤੇ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਅੱਜ ਤਾਂ ਮੈਂ ਇੱਧਰ ਆਪਣਾ ਮੋਹਾਲੀ ਵਾਲੇ ਘਰ ਆਏ ਹੋਏ ਆ, ਉੱਧਰ ਕੋਠੀ 'ਤੇ ਆਏ ਹੋਏ ਆ, ਉੱਧਰ ਕੋਈ ਕੰਮ ਸੀ ਉਹਨਾਂ ਨੂੰ, ਉਹ ਉੱਧਰ ਚਲੇ ਗਏ। ਸੋ ਫਿਰ ਕਿਸੇ ਦਿਨ ਉਹਨਾਂ ਦਾ ਇੰਟਰਵਿਊ ਲਿਆਂਗੇ ਆਪਾਂ, ਉਹ ਗੱਲਬਾਤ ਫੇਰ ਕਰਾਂਗੇ। ਬਾਕੀ ਫਾਰਮ ਤਾਂ ਆਪਾਂ ਤੁਹਾਨੂੰ ਸਾਰੇ ਵੀਡੀਓ ਦਿਖਾਵਾਂਗੇ ਅਤੇ ਉਹਦੇ ਬਾਰੇ ਦੱਸਾਂਗੇ। ਇੱਥੋਂ ਨੇੜੇ ਹੀ ਰਹਿ ਗਿਆ ਫਾਰਮ, ਹੁਣ ਪਹੁੰਚਣ ਵਾਲੇ ਹਾਂ ਬਸ। ਅਤੇ ਰਾਹ ਬੜਾ ਵਧੀਆ ਲੱਗਦਾ ਜਾਂਦੇ ਟਾਈਮ, ਕੱਚਾ ਰਾਹ ਹੈ ਪਰ ਮਨ ਲੱਗਦਾ ਜਾਂਦੇ ਜਦੋਂ ਆਪਾਂ। ਅਤੇ ਕਿਸੇ ਦਾ ਹੋਰ ਫਾਰਮ ਹੈ, ਜਿਵੇਂ ਫਾਰਮ ਇਹ ਪੱਧਰ ਕੀਤਾ ਹੋਇਆ, ਪਰ ਉਹ ਜਿਹੜਾ ਫਾਰਮ ਹੈ ਖੈਰਾ ਸਾਹਿਬ ਵਾਲਾ, ਉਹਨਾਂ ਨੇ ਐਜ਼ it is ਜਿਵੇਂ ਹੈ ਸੀ ਪਹਾੜੀ ਏਰੀਆ ਉੱਦਾਂ ਹੀ ਰੱਖਿਆ ਹੋਇਆ ਹੁਣ ਵੀ। ਦੇਖਦੇ ਹਾਂ ਅੱਗੇ ਵੀਡੀਓ ਆਪਾਂ। ਇਹ ਆ ਗਿਆ ਜੀ ਖੈਰਾ ਫਾਰਮ, ਇਹ ਲਿਖਿਆ ਹੋਇਆ ਖੈਰਾ ਫਾਰਮ ਬਰਦਾਰ। ਇਹ ਬਾਹਰ ਦਾ ਵਿਊ ਹੈ ਜੀ। ਅਤੇ ਵੱਡਾ ਜਿਹਾ ਨਾਲਾ ਬਣਾਇਆ ਹੋਇਆ ਪਾਣੀ ਕਰੋਸਿੰਗ ਵਾਸਤੇ, ਜਦੋਂ ਗਰਮੀਆਂ 'ਚ ਓਵਰਫਲੋ ਹੁੰਦਾ ਪਾਣੀ ਤਾਂ ਇੱਧਰੋਂ ਹੋ ਕੇ ਨਿਕਲ ਜਾਂਦਾ। ਅਤੇ ਸਾਹਮਣੇ ਇੱਕ ਬਾਂਸ ਦਾ ਬੈਡਰੂਮ ਬਣਾਇਆ ਹੋਇਆ, ਬਾਂਸ ਦੀ ਹੱਟ ਬਣਾਈ ਹੋਈ ਹੈ, ਸਿੰਗਲ ਬੈਡਰੂਮ ਦੀ ਹੈ। ਅਤੇ ਇਹਨੂੰ ਵੀ ਆਪਾਂ ਬੁੱਕ ਕਰ ਸਕਦੇ ਹਾਂ। ਅਤੇ ਇੱਧਰੋਂ ਇੱਦਾਂ ਦਾ ਇਹ ਵਿਊ ਹੈ ਜੀ। ਅੱਗੇ ਵੱਧਦੇ ਹਾਂ।
ਇੱਥੋਂ ਹੀ ਹਰਿਆਲੀ ਸਟਾਰਟ ਹੋ ਜਾਂਦੀ ਹੈ ਫਾਰਮ ਦੀ। ਸਾਰੀਆਂ ਸਬਜ਼ੀਆਂ, ਫਰੂਟ ਇੱਥੇ ਹੀ ਨੇ ਅਤੇ ਇੱਥੋਂ ਹੀ ਇਹ ਮੈਡੀਸਨ ਤਿਆਰ ਕਰਦੇ ਨੇ ਇਹਨਾਂ ਨਾਲ। ਇੱਧਰ ਭੱਠੀ ਹੈ, ਭੱਠੀ ਥਰੂ ਵੀ ਕਈ ਮੈਡੀਸਨਾਂ ਤਿਆਰ ਕੀਤੀਆਂ ਜਾਂਦੀਆਂ ਆਯੁਰਵੈਦਿਕ। ਇਹ ਮੁਰਗੀ ਪਾਲਣ ਆ ਜੀ, ਨਵੇਂ ਬੱਚੇ ਨੇ ਜਿਹੜੇ ਇੱਧਰ ਰੱਖੇ ਹੋਏ ਨੇ। ਅਤੇ ਦੂਜੇ ਪਾਸੇ ਉੱਪਰ ਚੱਲਦੇ ਹਾਂ, ਜੋ ਮੁਰਗੀਆਂ ਅੰਡੇ ਦਿੰਦੀਆਂ ਨੇ ਹੁਣ, ਉਹ ਉੱਪਰ ਵਾਲੇ ਪਾਸੇ ਰੱਖੀਆਂ ਹੋਏ, ਇੱਧਰ ਦਿਖਾਉਂਦੇ ਆ ਉਹ ਵੀ। ਇੱਧਰ ਰੱਖੀਆਂ ਹੋਈਆਂ ਮੁਰਗੀਆਂ। ਇਹ ਦੇਸੀ ਮੁਰਗੀਆਂ ਨੇ ਜੀ, ਦੇਸੀ ਅੰਡੇ ਕਾਫੀ ਹੋ ਜਾਂਦੇ ਨੇ ਦਿਨ 'ਚ ਅਤੇ ਵਧੀਆ, ਸਭ ਤੋਂ ਵਧੀਆ ਰਹਿੰਦਾ ਦੇਸੀ ਅੰਡਾ ਸਿਹਤ ਲਈ। ਉੱਪਰ ਵਾਲੇ ਪਾਸੇ ਚੱਲਦੇ ਹਾਂ। ਇਹ ਸਾਰੇ ਬੂਟੇ, ਰੁੱਖ, ਹਲਦੀ ਇੱਦਾਂ ਦੇ ਸਾਰੇ ਲਾਏ ਹੋਏ ਨੇ ਇਹਨਾਂ ਨੇ। ਇਹ ਦੱਸਦੇ ਨੇ ਵੀ 170-80 ਕਿਸਮ ਦੇ ਫਲ ਫਰੂਟ ਅਤੇ ਬਾਕੀ ਦੇਸੀ ਰੁੱਖ ਜਿਹੜੇ ਉਹ ਵੀ ਕਾਫੀ ਲਾਏ ਹੋਏ ਨੇ, ਕਾਫੀ ਤਰ੍ਹਾਂ ਦੀ ਨਸਲਾਂ ਲਾਈ ਹੋਈਆਂ ਨੇ। ਅਤੇ ਇਹ ਡੈਮ ਬਣਾਇਆ ਹੋਇਆ ਜੀ ਇਹਨਾਂ ਨੇ ਦੇਸੀ, ਜਿੱਥੇ ਪਾਣੀ ਆ ਕੇ ਬਾਰਿਸ਼ ਦਾ ਰੁਕ ਜਾਂਦਾ ਅਤੇ ਇੱਥੋਂ ਹੀ ਬਾਕੀ ਸਪਲਾਈ ਕਰਦੇ ਆ। ਉੱਪਰ ਦਾ ਵਿਊ ਹੈ, ਜਿਵੇਂ ਉੱਪਰ ਜਾਵੇਂ ਆਪਾਂ ਹੋਰ ਉਚਾਈ ਹੁੰਦੀ ਜਾਂਦੀ ਹੈ। ਕਾਫੀ ਉਚਾਈ 'ਤੇ ਹੈਗਾ ਬਣਿਆ ਹੋਇਆ ਫਾਰਮ। ਅੱਗੇ ਉੱਪਰ ਵੱਲ ਨੂੰ ਵੱਧਦੇ ਹੋਰ। ਇਹ ਸਾਰੇ ਤਰ੍ਹਾਂ ਦੇ ਰੁੱਖ ਲੱਗੇ ਹੋਏ ਨੇ, ਫਲ ਫਰੂਟ। ਇਹ ਉੱਪਰ ਦਾ ਵਿਊ ਹੈ ਜੀ ਇੱਦਾਂ, ਕਾਫੀ ਉਚਾਈ ਹੋ ਜਾਂਦੀ ਹੈ ਉੱਪਰ ਜਾਂਦੇ ਆ ਜਿਵੇਂ। ਗੰਨਾ ਵੀ ਇੱਥੇ ਹੀ ਲਾਇਆ ਹੋਇਆ ਇਹਨਾਂ ਨੇ, ਉਹਨਾਂ ਦੀ ਦੇਸੀ ਸ਼ੱਕਰ ਬਣਾਉਂਦੇ ਨੇ। ਅਤੇ ਸਾਹਮਣੇ ਹੱਟ ਦਿਖ ਰਹੀ ਹੈ ਜਿਹੜੀ ਡਬਲ ਬੈੱਡਰੂਮ ਦੀ। ਅੱਗੇ ਵੱਲ ਚੱਲਦੇ ਹਾਂ ਹੋਰ। ਸਾਹਮਣੇ ਹੁਣ ਆਪਾਂ ਨੂੰ ਦਿਖੂਗਾ ਇਹ ਓਪਨ ਏਰੀਆ ਬੈਠਣ ਵਾਸਤੇ ਬਣਾਇਆ ਹੋਇਆ ਬਹੁਤ ਵਧੀਆ। ਇਹ ਦੇਖੋ, ਇੱਥੋਂ ਸਾਰਾ ਵਿਊ ਦਿਖਦਾ। ਇਹ ਬਹੁਤ ਸੋਹਣਾ ਬਣਿਆ ਹੋਇਆ। ਇੱਥੇ ਆਪਾਂ ਆਪਣੀ ਫੈਮਿਲੀ ਨਾਲ ਬੈਠ ਕੇ ਇੰਜੋਏ ਕਰ ਸਕਦੇ ਹਾਂ, ਬੱਚੇ ਖੇਲ ਸਕਦੇ ਆ। ਬਹੁਤ ਵਧੀਆ ਲੱਗਦਾ ਇੱਥੇ। ਧੁੱਪ ਵੀ ਬਹੁਤ ਵਧੀਆ ਆ ਰਹੀ ਹੈ। ਠੰਡਾਂ 'ਚ ਧੁੱਪ ਸੇਕੋ ਆਰਾਮ ਨਾਲ ਬੈਠ ਕੇ ਅਤੇ ਵਿਊ ਵੀ ਦੂਰ ਤੱਕ ਦਿਖਦਾ ਇੱਥੇ ਖੜ੍ਹੇ ਹੋ ਕੇ। ਕਾਫੀ ਦੂਰ ਤੱਕ ਹੈ, ਜਿਵੇਂ ਜਿੱਥੇ ਤੱਕ ਜ਼ੂਮ ਜਾਂਦਾ ਉੱਥੇ ਤੱਕ ਫਾਰਮ ਹੈਗਾ ਏ। 8-10 ਕਿੱਲਿਆਂ ਦਾ ਫਾਰਮ ਬਣਿਆ ਹੋਇਆ ਏ। ਇੱਧਰੋਂ ਹੱਟ ਦਾ ਵਿਊ ਦਿਖਦਾ, ਉੱਥੇ ਵੀ ਜਾ ਕੇ ਦਿਖਾਵਾਂਗੇ ਸਾਰੀ ਵੀਡੀਓ ਅੰਦਰ ਬਾਹਰ ਦੀ। ਇੱਧਰ ਸਾਡੇ ਲਾਡੀ ਵੀਰ ਬੈਠੇ ਨੇ, ਜਿਨ੍ਹਾਂ ਕਰਕੇ ਆਪਾਂ ਇੱਥੇ ਪਹੁੰਚੇ ਹਾਂ।
ਤੇ ਹੱਟ ਦਾ ਇਹ ਥੱਲੇ ਦਾ ਵਿਊ ਹੈ। ਥੱਲੇ ਬੱਚਿਆਂ ਵਾਸਤੇ ਝੂਲੇ ਵਗੈਰਾ ਲਾਏ ਹੋਏ ਨੇ, ਬੱਚੇ ਇੰਜੋਏ ਕਰ ਸਕਦੇ ਨੇ। ਥੱਲੇ ਝੂਲੇ ਲਾਏ ਹੋਏ ਨੇ ਤੇ ਹੋਰ ਵੀ ਬਾਕੀ ਆਪਾਂ ਬਹਿ ਸਕਦੇ ਹਾਂ ਮੰਜੇ ਵਗੈਰਾ 'ਤੇ। ਉੱਪਰ ਰੂਮ ਬਣਾਏ ਹੋਏ ਨੇ, ਇਸੇ ਸਟੈਂਡ ਬਣਾ ਕੇ ਉੱਪਰ ਰੂਮ ਉਚਾਈ 'ਤੇ ਬਣਾਏ ਹੋਏ ਨੇ। ਰੂਮ ਦੀ ਵੀ ਫੋਟੋ ਆਪਾਂ ਅੰਦਰ ਦਿਖਾਵਾਂ ਵੀਡੀਓ, ਪਹਿਲਾਂ ਬਾਹਰੋਂ ਦਿਖਾ ਦਿੰਦੇ ਹਾਂ ਥੋੜ੍ਹਾ। ਬਹੁਤ ਵਧੀਆ ਬਣਿਆ ਹੋਇਆ ਸਾਰਾ ਫਾਰਮ। ਅੱਗੇ ਉੱਪਰ ਵੱਲ ਹੋਰ ਚੱਲਦੇ ਹਾਂ। ਅੱਗੇ ਮੈਡੀਟੇਸ਼ਨ ਯੋਗਾ ਵਾਸਤੇ ਥਾਂ ਹੈਗੀ ਹੈ, ਮੈਡੀਟੇਸ਼ਨ ਰੂਮ ਬਣਿਆ ਹੋਇਆ। ਇਹ ਮੈਡੀਟੇਸ਼ਨ ਰੂਮ ਹੈ ਜੀ। ਅਤੇ ਉਹ ਦੂਰ ਤੱਕ ਫਾਰਮ ਹੈ ਅੱਗੇ ਵੱਲ ਹੋਰ, ਕਾਫੀ ਦੂਰ ਤੱਕ ਬਣਿਆ ਹੋਇਆ। ਇਹਦਾ ਟਰੈਕ ਵੀ ਕਾਫੀ ਹੈ। ਸੈਰ ਕਰਨੀ ਹੋਵੇ ਜਿਵੇਂ ਸਵੇਰੇ ਉੱਠ ਕੇ ਕਿਸੇ ਨੇ, ਤਾਂ ਉਹ ਟਰੈਕ 'ਤੇ ਜਾ ਸਕਦੇ ਆ ਸਵੇਰੇ। 2.5-3 ਕਿਲੋਮੀਟਰ ਦਾ ਟਰੈਕ ਪੈ ਜਾਂਦਾ। ਇੱਥੋਂ ਲੇਕ ਦਿਖਦੀ ਹੈ ਜਿਹੜੀ ਉਹ ਬਣਾਈ ਹੋਈ ਹੈ, ਨੈਚੁਰਲ ਡੈਮ ਬਣਾਇਆ ਹੋਇਆ। ਇੱਧਰੋਂ ਦੇਖ ਸਕਦੇ ਨੈਚੁਰਲ ਡੈਮ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਆਪਣਾ, ਪਾਣੀ ਰੋਕਿਆ ਹੋਇਆ, ਕੁਦਰਤੀ ਪਾਣੀ। ਹੁਣ ਚੱਲਦੇ ਹਾਂ ਰੂਮ 'ਚ ਅੰਦਰ, ਰੂਮ ਦਿਖਾਉਂਦੇ ਹਾਂ ਅੰਦਰੋਂ। ਬਹੁਤ ਸੋਹਣੇ ਬਣੇ ਹੋਏ ਨੇ, ਬਹੁਤ ਖਰਚਾ ਕੀਤਾ ਹੋਇਆ ਖੈਰਾ ਸਾਹਿਬ ਨੇ, ਸ਼ੌਂਕੀਆ ਤੌਰ 'ਤੇ ਬਣਾਏ ਹੋਏ ਨੇ ਇਹਨਾਂ ਨੇ। ਸ਼ੌਂਕ ਹੈ ਕਹਿੰਦੇ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ, ਕੁਦਰਤ ਨਾਲ ਜੁੜਨ ਦਾ, ਨੇਚਰ 'ਚ ਰਹਿਣ ਦਾ। ਇਹ ਫੋਟੋ ਸੀਨਰੀ ਲੱਗੀ ਹੋਈ ਹੈ ਬਹੁਤ ਵਧੀਆ। ਅਤੇ ਇੱਥੇ ਇੱਕ ਗੱਲ ਹੋਰ ਹੈ ਕਿ ਜਦੋਂ ਆਪਾਂ ਆਵਾਂਗੇ ਤਾਂ ਇੱਥੇ ਖਾਣਾ ਪਕਾਉਣਾ ਖੁਦ ਹੈ, ਓਪਨ ਕਿਚਨ ਹੈ ਅਤੇ ਖੁਦ ਕੁਕਿੰਗ ਕਰਨੀ ਪੜੇਗੀ, ਖੁਦ ਖਾਣਾ ਪਕਾਉਣਾ ਪਏਗਾ, ਸੈਲਫ ਸਰਵਿਸ ਹੈ ਸਾਰੀ। ਇੱਧਰੋਂ ਵੀ ਆਪਾਂ ਓਪਨ ਦੇਖ ਸਕਦੇ ਹਾਂ ਡੈਮ ਨੂੰ, ਅਤੇ ਦੂਰਬੀਨ ਪਿਆ ਹੋਇਆ, ਇਹਦੇ ਨਾਲ ਵੀ ਦੇਖ ਸਕਦੇ ਹਾਂ ਸਾਰਾ ਫਾਰਮ। ਅੱਗੇ ਇੱਧਰ ਕੁਝ ਹੋਰ, ਇੱਧਰ ਕਿਤਾਬਾਂ ਵਗੈਰਾ ਪਈਆਂ ਨੇ ਪੜ੍ਹਨ ਲਈ।
ਇੱਥੇ ਪ੍ਰੋਸੈਸ ਹੁੰਦਾ ਜੀ ਸਾਰਾ। ਇਹ ਗੁਲਾਬ ਦੇ ਫੁੱਲ ਨੇ, ਇਹ ਵੀ ਪੈਂਦੇ ਨੇ ਮੈਡੀਸਨ 'ਚ ਤੇ ਤਿਆਰ ਕੀਤਾ ਹੋਇਆ ਸਾਰਾ ਸਮਾਨ ਨੈਚੁਰਲ ਤਰੀਕੇ ਨਾਲ।
ਇੱਧਰ ਵਾਲੇ ਪਾਸੇ ਡੈਮ ਬਣਿਆ ਹੋਇਆ ਜੀ। ਇਹ ਡੈਮ ਹੈ ਤੇ ਇੱਥੇ ਬਾਰਿਸ਼ ਦਾ ਪਾਣੀ ਆ ਕੇ ਰੁਕ ਜਾਂਦਾ ਇਸ ਡੈਮ 'ਚ, ਤੇ ਉਹ ਜਿਹੜਾ ਓਵਰਫਲੋ ਹੁੰਦਾ ਉਹ ਇੱਧਰੋਂ ਨਿਕਲ ਜਾਂਦਾ, ਤੇ ਇੱਥੋਂ ਹੀ ਸਾਰੇ ਫਾਰਮ ਨੂੰ ਪੰਪਿੰਗ ਕਰਕੇ ਪਾਣੀ ਪਹੁੰਚਾਇਆ ਜਾਂਦਾ। ਉੱਧਰ ਮੋਟਰਾਂ ਲੱਗੀਆਂ ਹੋਈਆਂ, ਉਹ ਪੈਪ ਵਿਛਾਏ ਹੋਏ ਨੇ ਸਾਰੇ ਫਾਰਮ 'ਤੇ। ਮੱਛੀ ਵੀ ਹੈਗੀ ਇਹਦੇ 'ਚ ਰੱਖੀ ਹੋਈ। ਤੇ ਇਹਦਾ ਟਰੈਕ ਬਹੁਤ ਵੱਡਾ, ਜਿਵੇਂ ਕੋਈ ਮੰਨ ਲਓ ਆਪਣੀ ਫੈਮਿਲੀ ਨਾਲ ਰਹਿਣ ਵਾਸਤੇ ਆਉਂਦਾ, ਸਵੇਰੇ ਸੈਰ ਕਰਨੀ ਚਾਹੁੰਦਾ ਬੰਦਾ, ਤਾਂ 2-2.5 ਕਿਲੋਮੀਟਰ ਦਾ, 3 ਕਿਲੋਮੀਟਰ ਦੇ ਲਗਭਗ ਦਾ ਦੱਸ ਰਹੇ ਨੇ ਇਹਦਾ ਟਰੈਕ ਹੈ ਬਣਿਆ ਹੋਇਆ ਉੱਪਰੋਂ, ਫਾਰਮ ਦੇ ਉੱਪਰੋਂ ਘੁੰਮ ਕੇ ਆਉਣਾ ਪੈਂਦਾ ਸਾਰੇ ਦਾ। 3 ਕਿਲੋਮੀਟਰ ਦੇ ਲਗਭਗ ਟਰੈਕ ਬਣਿਆ ਹੋਇਆ, ਬਹੁਤ ਵਧੀਆ। ਇੱਕ ਵਾਰ ਫੇਰ ਆਪਾਂ ਸਾਰੇ ਫਾਰਮ 'ਤੇ ਕੈਮਰਾ ਘੁਮਾ ਕੇ ਦਿਖਾਉਂਦੇ ਤੁਹਾਨੂੰ। ਬਹੁਤ ਵਧੀਆ ਬਣਿਆ ਹੋਇਆ ਫਾਰਮ, ਪੂਰਾ ਮਨ ਲੱਗਦਾ ਇੱਥੇ ਆ ਕੇ, ਸਾਰਾ ਨੈਚੁਰਲ ਹੈ।